ਸਭ ਤੋਂ ਵੱਡਾ ਅੱਜ ਜੇ ਕੋਈ ਦੁਸ਼ਮਣ ਆਪਦਾ ਵੀ ਤੇ ਕੁਦਰਤ ਦਾ ਵੀ ਬਣਿਆ ਹੋਇਆ, ਉਹ ਤਾਂ ਬੰਦਾ ਹੈ। ਬੰਦਾ ਹੀ ਸਾਰਾ ਸਿਸਟਮ ਨੂੰ ਖਰਾਬ ਕਰ ਰਿਹਾ ਨਾ। ਅੱਜ ਸਾਡੇ ਸਿਆਸਤਦਾਨਾਂ ਨੂੰ ਬਜਾਏ ਇੱਕ ਦੂਜੇ ਦੂਸ਼ਣਬਾਜ਼ੀ ਕਰਨ ਦੇ, ਬਜਾਏ ਕਿ ਉਹ ਇੱਥੇ ਬੋਰੀਆਂ ਚੱਕੀ ਫਿਰਨ, ਬਜਾਏ ਕਿ ਉਹ ਇੱਥੇ ਆ ਕੇ ਕਹੀਆਂ ਚੱਕੀ ਫਿਰਨ, ਅੱਜ ਲੜਾਈ ਜਿਹੜੀ ਲੜਨ ਦੀ ਲੋੜ ਹੈ ਪੰਜਾਬ ਨੂੰ, ਖਾਸ ਤੌਰ ਤੇ ਜੇ ਮੈਂ ਗੱਲ ਕਰਾਂ, ਨਾ ਤਾਂ ਮੈਂ ਬੋਰੀਆਂ ਚੱਕਣ ਵਾਲਾ, ਨਾ ਮੈਂ ਕਹੀ ਚੱਕਣ ਵਾਲਾ ਤੇ ਨਾ ਮੇਰਾ ਇਹ ਕੰਮ ਆ। ਮੈਂ ਤਾਂ ਲੋਕਾਂ ਨੂੰ ਕਹਿਣਾ ਮੁੱਦੇ ਤੇ ਆਓ, ਲੜਾਈ ਲੜੋ ਪੰਜਾਬ ਦੇ ਹੱਕ ਦੀ, ਜੇ ਪੰਜਾਬ ਬਚਾਉਣਾ ਨਹੀਂ ਜਿੱਦੇ ਮਰਜ਼ੀ ਤੁਹਾਨੂੰ ਜਿਹੜੇ ਮਰਜ਼ੀ ਤਰੀਕੇ ਨਾਲ ਡੋਬ ਕੇ ਮਾਰ ਦੇਣਗੇ। ਦਿੱਲੀ ਨੂੰ ਲੋੜ ਆ ਦੇ ਦਿਓ ਪਾਣੀ, ਹਰਿਆਣੇ ਨੂੰ ਲੋੜ ਆ ਦੇ ਦਿਓ ਪਾਣੀ, ਉਦੋਂ ਪੰਜਾਬ ਕੋਲੇ ਪਾਣੀ ਨਹੀਂ। ਅੱਜ ਪੰਜਾਬ ਨੂੰ ਮਾਰ ਰਿਹਾ, ਅੱਜ ਪਾਣੀ ਲੈਣ ਨੂੰ ਤਿਆਰ ਨਹੀਂ। ਉੱਤਰਾਖੰਡ 'ਚ ਹੜ੍ਹ ਆਉਂਦੇ ਆ, ਬਿਹਾਰ 'ਚ ਹੜ੍ਹ ਆਉਂਦੇ ਆ, ਕੇਰਲਾ 'ਚ ਹੜ੍ਹ ਆਉਂਦੇ ਆ, ਮਹਾਰਾਸ਼ਟਰ 'ਚ ਹੜ੍ਹ ਆਉਂਦੇ ਆ। ਨਾਲ ਦੀ ਨਾਲ ਕੌਮੀ ਆਫਤ ਐਲਾਨ ਕੇ ਸੈਂਟਰ ਦੀਆਂ ਟੀਮਾਂ ਆਉਂਦੀਆਂ ਨੇ, ਸੈਂਟਰ ਵੱਲੋਂ ਉਹਨੂੰ ਵਿਸ਼ੇਸ਼ ਪੈਕੇਜ ਮਿਲਦੇ ਨੇ। ਪਰ ਜੇ ਅਠਾਰਾਂ ਦਿਨ ਹੋ ਗਏ ਪੰਜਾਬ 'ਚ ਹੜ੍ਹ ਆਇਆਂ ਨੂੰ, ਕਿਸੇ ਪ੍ਰਧਾਨ ਮੰਤਰੀ ਦਾ ਬਿਆਨ ਤੱਕ ਨਹੀਂ। ਤੁਸੀਂ ਜਿੰਨਾ ਮਰਜ਼ੀ ਆ ਬੋਰੀਆਂ ਬਾਰੀਆਂ ਚੱਕੀ ਫਿਰੋ ਤੇ ਬੰਨ ਬੰਨ੍ਹਦੇ ਫਿਰੋ, ਹਰ ਸਾਲ ਹੜ੍ਹ ਆਉਣਗੇ, ਮੈਂ ਲਿਖ ਕੇ ਦਿੰਦਾ ਇਹ ਗੱਲ। ਰਹਿੰਦਾ ਖੂੰਹਦਾ ਇਹਨਾਂ ਨੇ ਵੀਹ ਵੀਹ ਫੁੱਟ ਦੀਆਂ ਸੜਕਾਂ ਬਣਾਤੀਆਂ ਭਾਰਤਮਾਲਾ ਦੀਆਂ, ਐਂ ਚਾਰ ਚੁਫੇਰੋਂ ਇਹਨਾਂ ਨੇ ਐ ਕੰਧਾਂ ਕੱਢਤੀਆਂ। ਜੇ ਯਕਦਮ ਪਾਣੀ ਆ ਗਿਆ ਪੰਜਾਬ, ਸਾਰਾ ਪੰਜਾਬ ਡੁੱਬ ਕੇ ਮਰੂ ਚੂਹੇ। ਧਾਰਾ ਅਠੱਤਰ ਦੇ ਖਿਲਾਫ ਉੱਨੀ ਸੌ ਉਨਾਸੀ ਦੇ ਵਿੱਚ ਪਟੀਸ਼ਨ ਪੈਂਦੀ ਆ, ਇੰਦਰਾ ਗਾਂਧੀ ਦਰਬਾਰੇ ਦੇ ਧੌਣ ਤੇ ਗੋਡਾ ਰੱਖ ਕੇ ਪਟੀਸ਼ਨ ਵਾਪਸ ਕਰਾ ਦਿੰਦੀ ਹੈ। ਅੱਜ ਅਸੀਂ ਉਹ ਪਟੀਸ਼ਨ ਵੀ ਨਹੀਂ ਪਾ ਸਕਦੇ। ਇੰਨਾ ਸਾਡੇ ਗਦਾਰਾਂ ਨੇ ਕੁਰਸੀਆਂ ਬਚਾਉਣ ਦੀ ਖਾਤਰ ਪੰਜਾਬ ਨੂੰ ਦਾਅ ਤੇ ਲਾਇਆ।
P eighteen news ਵੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤਮੰਨਾ ਬੇਦੀ। ਤਾਂ ਪਿੰਡ ਸਸਰਾਲੀ ਵਿਖੇ ਪੁੱਜੇ ਹਾਂ, ਜਿੱਥੇ ਕਿ ਅ, ਸਤਲੁਜ ਤੇ ਜੋ ਬੰਨ ਹੈ ਉਹਨੂੰ ਲੈ ਕੇ ਕਾਫੀ ਗੱਲਾਂ ਜਿਹੜੀਆਂ ਸਾਹਮਣੇ ਆ ਰਹੀਆਂ ਨੇ, ਅਫਵਾਹਾਂ ਵੀ ਆ ਰਹੀਆਂ ਕਿ ਬੰਨ ਜਿਹੜਾ ਟੁੱਟ ਚੁੱਕਿਆ ਹੈ ਤੇ ਜ਼ਮੀਨੀ ਹਕੀਕਤ ਕੀ ਉਹ ਜਾਣਨ ਲਈ ਅਸੀਂ ਇੱਥੇ ਮੌਜੂਦ ਹੈਗੇ ਹਾਂ। ਫਿਲਹਾਲ ਮੇਰੇ ਨਾਲ ਮੌਜੂਦ ਹੈਗੇ ਨੇ ਲੱਖਾ ਸਿਧਾਣਾ ਜੀ। ਅਕਸਰ ਹੀ ਆਪਣੇ ਪੰਜਾਬ ਦੇ ਜਿਹੜੇ ਮੁੱਦੇ ਉਸ ਨੂੰ ਲੈ ਕੇ ਆਪਣੀ ਆਵਾਜ਼ ਜਿਹੜੇ ਨੇ ਬੁਲੰਦ ਕਰਦੇ ਰਹਿੰਦੇ ਨੇ ਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਅੱਜ ਤੁਸੀਂ ਇੱਥੇ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ ਜੋ ਹਾਲਾਤ ਬਣੇ ਹੋਏ ਨੇ?
ਹਾਲਾਤ ਬਹੁਤ ਚਿੰਤਾਜਨਕ ਆ। ਦੇਖੋ, ਸਾਰਾ ਪੰਜਾਬ ਹੀ, ਇਕੱਲਾ ਲੁਧਿਆਣਾ ਨਹੀਂ, ਸੱਤ ਅੱਠ ਜ਼ਿਲ੍ਹੇ ਪੰਜਾਬ ਦੇ ਜਿਹੜੇ ਉਹ ਇੱਧਰ ਲਹਿੰਦੇ ਪੰਜਾਬ ਦੇ, ਉਧਰ ਲਹਿੰਦੇ ਦੇ ਚੜ੍ਹਦੇ ਪੰਜਾਬ ਦੇ ਵੀ ਘੱਟੋ ਘੱਟ ਪੰਦਰਾਂ ਜ਼ਿਲ੍ਹੇ ਡੁੱਬ ਚੁੱਕੇ ਆ। ਹਿਮਾਚਲ ਬਹੁਤ ਨੁਕਸਾਨਿਆ ਜਾ ਚੁੱਕਿਆ, ਉੱਤਰਾਖੰਡ, ਜੰਮੂ ਕਸ਼ਮੀਰ ਬਹੁਤ ਨੁਕਸਾਨਿਆ ਜਾ ਚੁੱਕਿਆ। ਤਾਂ ਬਹੁਤ ਮਾੜੇ ਹਾਲਾਤ ਨੇ। ਮੈਂ ਇਹਦੇ ਤੇ ਗੱਲ ਇੱਕ ਇਹ ਕਰਨੀ ਚਾਹੁੰਦਾ ਕਿ ਜਿਹੜੇ ਮੁੱਦਿਆਂ ਦੇ ਅੱਜ ਸਾਨੂੰ ਲੜਾਈ ਲੜਨ ਦੀ ਲੋੜ ਹੈ, ਉਹ ਮੁੱਦਿਆਂ ਤੇ ਬਹੁਤ ਥੋੜ੍ਹੇ ਬੰਦੇ ਲੜ ਰਹੇ ਆ। ਕਲਾਈਮੇਟ ਚੇਂਜ ਹੋ ਰਿਹਾ, ਜਿਹੜੀ ਗਲੋਬਲ ਗਲੋਬਲ ਵਾਰਮਿੰਗ ਵੱਧ ਰਹੀ ਆ, ਵਾਤਾਵਰਨ 'ਚ ਇੰਨੀਆਂ ਗੜਬੜੀਆਂ ਹੋ ਗਈਆਂ, ਕਿਉਂ ਹੋ ਗਈਆਂ? ਅੱਜ ਪਹਾੜ ਵੱਢ ਦਿੱਤੇ ਗਏ ਆ, ਵਿੱਚ ਦੀ ਸੜਕਾਂ ਕੱਢਤੀਆਂ ਚਾਰ ਚਾਰ ਲਾਈਨਾਂ ਦੀਆਂ, ਵਿੱਚ ਦੀ ਰੇਲ ਦੀਆਂ ਲੀਹਾਂ ਵਿਛਾਤੀਆਂ, ਰੁੱਖ ਤੁਸੀਂ ਕੱਟਤੇ, ਤਾਂ ਉਹ ਫਿਰ ਕੁਦਰਤ ਨੇ ਆਪਣਾ ਰੰਗ ਦਿਖਾਉਣਾ ਹੀ ਦਿਖਾਉਣਾ। ਸਾਨੂੰ ਇਹਨਾਂ ਮੁੱਦਿਆਂ ਤੇ ਜਾਣਾ ਚਾਹੀਦਾ, ਨਾ ਕਿ ਠੀਕ ਹੈ ਹੁਣ ਜਿਹੜੇ ਸਾਡੇ ਸਿਆਸਤਦਾਨ ਨੇ।
ਤੁਹਾਨੂੰ ਲੱਗਦਾ ਕਿ ਇਹ ਸਿਰਫ ਕੁਦਰਤ ਦੀ ਮਾਰ ਹੀ ਹੈ ਕਿ ਹੋਰ ਕੋਈ?
ਨਹੀਂ, ਉਹ ਆਪਾਂ ਇਹ ਤੇ ਗੱਲ ਕਰਾਂਗੇ ਜਦੋਂ ਅਸਲ ਦੇ ਵਿੱਚ ਸਭ ਤੋਂ ਵੱਡਾ ਅੱਜ ਜੇ ਕੋਈ ਦੁਸ਼ਮਣ ਆਪਦਾ ਵੀ ਤੇ ਕੁਦਰਤ ਦਾ ਵੀ ਬਣਿਆ ਹੋਇਆ, ਉਹ ਤਾਂ ਬੰਦਾ ਹੈ।
ਬੰਦਾ ਹੀ ਸਾਰਾ ਸਿਸਟਮ ਨੂੰ ਖਰਾਬ ਕਰ ਰਿਹਾ ਨਾ। ਅੱਜ ਸਾਡੇ ਸਿਆਸਤਦਾਨਾਂ ਨੂੰ ਬਜਾਏ ਇੱਕ ਦੂਜੇ ਦੂਸ਼ਣਬਾਜ਼ੀ ਕਰਨ ਦੇ, ਬਜਾਏ ਕਿ ਉਹ ਇੱਥੇ ਬੋਰੀਆਂ ਚੱਕੀ ਫਿਰਨ, ਬਜਾਏ ਕਿ ਉਹ ਇੱਥੇ ਆ ਕੇ ਕਹੀਆਂ ਚੱਕੀ ਫਿਰਨ, ਅੱਜ ਲੜਾਈ ਜਿਹੜੀ ਲੜਨ ਦੀ ਲੋੜ ਆ ਪੰਜਾਬ ਨੂੰ, ਖਾਸ ਤੌਰ ਤੇ ਜੇ ਮੈਂ ਗੱਲ ਕਰਾਂ, ਦੇਖੋ ਜਦੋਂ ਡੋਬਣਾ ਉਦੋਂ ਛੱਡ ਦਿਓ ਪੰਜਾਬ 'ਚ ਪਾਣੀ, ਜਦੋਂ ਲੋੜ ਉਦੋਂ ਪੰਜਾਬ ਕੋਲੇ ਪਾਣੀ ਕਿੱਥੇ ਆ? ਉਦੋਂ ਇਹ ਇਹ ਜਿੰਨਾ ਇਹ ਭਾਂਡੇ ਬਣਾ ਲਏ, ਚਾਹੇ ਉਹ ਪੌਂਗ ਡੈਮ ਬਣਾ ਲਿਆ, ਚਾਹੇ ਤੁਸੀਂ ਆਹ ਭਾਖੜਾ ਡੈਮ ਬਣਾ ਲਿਆ, ਇਹਨਾਂ 'ਚ ਪਾਣੀ ਸਟੋਰ ਕਰ ਲੈਂਦੇ ਆ। ਰਾਜਸਥਾਨ ਨੂੰ ਲੋੜ ਆ ਗਰਮੀ 'ਚ ਦੇ ਦਿਓ ਪਾਣੀ, ਦਿੱਲੀ ਨੂੰ ਲੋੜ ਆ ਦੇ ਦਿਓ ਪਾਣੀ, ਹਰਿਆਣੇ ਨੂੰ ਲੋੜ ਆ ਦੇ ਦਿਓ ਪਾਣੀ, ਉਦੋਂ ਪੰਜਾਬ ਕੋਲੇ ਪਾਣੀ ਨਹੀਂ। ਅੱਜ ਪੰਜਾਬ ਨੂੰ ਮਾਰ ਰਿਹਾ, ਅੱਜ ਪਾਣੀ ਲੈਣ ਨੂੰ ਤਿਆਰ ਨਹੀਂ। ਕਿਉਂ? ਕਿਉਂਕਿ ਜਿਹੜਾ ਡੈਮ ਸੇਫਟੀ ਐਕਟ ਬਣਿਆ, ਉਹਦੇ ਤਹਿਤ ਸਾਰਾ ਕੰਟਰੋਲ ਸੈਂਟਰ ਕੋਲ ਚਲਿਆ ਗਿਆ ਪੰਜਾਬ ਦਾ, ਪੰਜਾਬ ਦਾ ਕਿ ਸਾਰੇ ਡੈਮਾਂ ਦਾ ਪ੍ਰਬੰਧ ਜਿਹੜਾ ਇਹਨਾਂ ਨੇ ਆਪਣੇ ਕੋਲੇ ਲੈ ਲਿਆ। ਬੀਬੀਐਮਬੀ ਦੇ ਵਿੱਚੋਂ, ਇਰੀਗੇਸ਼ਨ ਦੇ ਵਿੱਚੋਂ, ਪਾਵਰ ਦੇ ਵਿੱਚੋਂ ਸਾਡਾ ਇੱਕ ਹਰਿਆਣਾ ਇੱਕ ਪੰਜਾਬ ਦਾ ਮੈਂਬਰ ਹੁੰਦਾ ਸੀ, ਉਹ ਬਿਲਕੁਲ ਪਾਸੇ ਕਰਤਾ। ਜਿਹੜਾ ਬੀਬੀਐਮਬੀ ਦਾ ਉੱਥੇ ਡਾਟਾ ਪਿਆ ਹੁੰਦਾ ਵੀ ਕਿੰਨਾ ਪਾਣੀ ਆਉਂਦਾ, ਕਿੰਨਾ ਜਮ੍ਹਾਂ, ਕਿੰਨਾ ਪੱਧਰ ਆ ਪਾਣੀ ਦਾ, ਕਿੰਨਾ ਕੁ ਛੱਡਿਆ ਜਾ ਰਿਹਾ, ਉਹ ਡਾਟਾ ਗਾਇਬ ਆ। ਤਾਂ ਫਿਰ ਅਸੀਂ ਇਹਨੂੰ ਮੈਨ ਮੇਡ ਹੜ੍ਹ ਜਾਂ ਸਾਜ਼ਿਸ਼ੀ ਹੜ੍ਹ ਇਸ ਕਰਕੇ ਕਹਿੰਦੇ ਆ ਵੀ ਇਹ ਜਿਹੜੇ ਹੜ੍ਹਾਂ ਦੇ ਨਾਲ ਇੱਕ ਇਹ ਵਾਟਰ ਬੰਬ ਕਹਿ ਲਈਏ, ਪੰਜਾਬ ਨੂੰ ਇਹਦੇ ਨਾਲ ਮਾਰਿਆ ਜਾ ਰਿਹਾ, ਡੋਬਿਆ ਜਾ ਰਿਹਾ। ਬਿਹਾਰ ਦੇ, ਇੱਕ ਮਿੰਟ, ਉੱਤਰਾਖੰਡ 'ਚ ਹੜ੍ਹ ਆਉਂਦੇ ਆ, ਬਿਹਾਰ 'ਚ ਹੜ੍ਹ ਆਉਂਦੇ ਆ, ਕੇਰਲਾ 'ਚ ਹੜ੍ਹ ਆਉਂਦੇ ਆ, ਮਹਾਰਾਸ਼ਟਰ 'ਚ ਹੜ੍ਹ ਆਉਂਦੇ ਆ, ਨਾਲ ਦੀ ਨਾਲ ਕੌਮੀ ਆਫਤ ਐਲਾਨ ਕੇ ਸੈਂਟਰ ਦੀਆਂ ਟੀਮਾਂ ਆਉਂਦੀਆਂ ਨੇ, ਸੈਂਟਰ ਵੱਲੋਂ ਉਹਨੂੰ ਵਿਸ਼ੇਸ਼ ਪੈਕੇਜ ਮਿਲਦੇ ਨੇ। ਪਰ ਜੇ ਅਠਾਰਾਂ ਦਿਨ ਹੋ ਗਏ ਪੰਜਾਬ 'ਚ ਹੜ੍ਹ ਆਇਆਂ ਨੂੰ, ਕਿਸੇ ਪ੍ਰਧਾਨ ਮੰਤਰੀ ਦਾ ਬਿਆਨ ਤੱਕ ਨਹੀਂ। ਇੱਥੇ ਆ ਕੇ ਖੇਤੀਬਾੜੀ ਮੰਤਰੀ ਗੇੜਾ ਦੇ ਕੇ ਮੁੜ ਜਾਂਦੇ ਆ ਵੀ ਅਸੀਂ ਪੰਜਾਬ ਦੇ ਨਾਲ ਆ। ਕਿਹੜੇ ਪਾਸੋਂ ਪੰਜਾਬ ਨਾਲ ਹੈ? ਅਫਗਾਨਿਸਤਾਨ ਦੇ ਵਿੱਚ ਅੱਜ ਭੁਚਾਲ ਆਉਂਦਾ ਤਾਂ ਰਾਹਤ ਸਮੱਗਰੀ ਭੇਜੀ ਜਾਂਦੀ ਹੈ, ਤੇ ਪੰਜਾਬ ਨੂੰ ਤਾਂ ਕਿਸੇ ਇਹ ਰੱਖ ਹੀ ਨਹੀਂ ਰਹੇ ਹਿਸਾਬ ਕਿਤਾਬ 'ਚ। ਤੇ ਇਹ ਇਹ ਸਮਝਣ ਦੀ ਸਾਨੂੰ ਲੋੜ ਆ ਵੀ ਜੇ ਅਸਲ ਲੜਾਈ ਅਸੀਂ ਲੜਨੀ ਆ ਲੋਕ ਰੋਹ ਦੇ ਨਾਲ, ਜਿਹੜੀ ਗੈਰ ਸੰਵਿਧਾਨਕ ਹੈ, ਜਿਹੜੀ ਪੰਜਾਬ ਪੁਨਰਗਠਨ ਐਕਟ ਉੱਨੀ ਸੌ ਛਿਆਹਠ ਬਣਿਆ, ਜਿਸ 'ਚ ਧਾਰਾ ਅਠੱਤਰ, ਉਨਾਸੀ, ਅੱਸੀ ਦੇ ਤਹਿਤ ਪੰਜਾਬ ਦੀ ਸਾਹ ਰਗ ਵੱਢਤੀ। ਇਸ ਵੇਲੇ ਪੰਜਾਬ ਕੋਲੇ ਇੱਕ ਨਹਿਰ ਬਣਾਉਣ ਦਾ ਹੱਕ ਨਹੀਂ ਹੈਗਾ। ਤੁਸੀਂ ਸੈਂਟਰ ਦੀ ਮਨਜ਼ੂਰੀ ਤੋਂ ਬਿਨਾਂ ਪੰਜਾਬ ਇੱਕ ਨਹਿਰ ਵੀ ਨਹੀਂ ਬਣਾ ਸਕਦਾ। ਤਾਂ ਅਸੀਂ ਕਿੱਥੋਂ ਆਪਣਾ ਕੰਟਰੋਲ ਕਰਕੇ ਕਿੱਥੋਂ ਪਾਣੀ ਆਪਣਾ ਰੋਕ ਲਾਂਗੇ? ਇਹ ਪਾਣੀ ਭਰਿਆ ਕਿਉਂ ਗਿਆ? ਜੇ ਮੌਸਮ ਵਿਭਾਗ ਨੇ ਇਹ ਲਗਾਤਾਰ ਜਾਣਕਾਰੀ ਦੇ ਰਹੇ ਸੀ ਭਾਈ ਐਤਕੀ ਮੀਂਹ ਜ਼ਿਆਦੇ ਪੈਣੇ ਆ ਤੇ ਤੁਸੀਂ ਆ ਉਸ ਹਿਸਾਬ ਨਾਲ ਪ੍ਰਬੰਧ ਕਰਨੇ ਸੀ, ਪਾਣੀ ਉਵੇਂ ਰਿਲੀਜ਼ ਕਰਨਾ ਹੀ ਛੱਡਣਾ ਸੀ, ਕਿਉਂ ਡੈਮ ਨੂੰ ਇੰਨਾ ਭਰਿਆ ਗਿਆ ਫਿਰ? ਤਾਂ ਇਸ ਲਈ ਇਹ ਸਾਰੀਆਂ ਗੱਲਾਂ ਨੇ ਜਿਹੜੇ ਸਵਾਲ ਨੇ, ਜਿਹੜੇ ਜਵਾਬ ਮੰਗਦੇ ਅੱਜ ਪੰਜਾਬ ਦੇ ਲੋਕ ਕਿ ਇਹ ਕਿਉਂ ਨਾ ਫਿਰ ਅਸੀਂ ਕਹੀਏ ਵੀ ਸਾਜ਼ਿਸ਼ੀ ਹੜ੍ਹ ਨੇ।
ਬੀਬੀਐਮਬੀ ਦੇ ਤੁਸੀਂ ਕਿਹੜੇ ਕਿਹੜੇ ਪਾਸੇ ਹੋਰ ਜਿਹੜਾ ਕਿ ਦੌਰਾ ਕੀਤਾ ਵਾ ਉੱਥੋਂ ਦੇ?
ਅਸੀਂ ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਫਾਜ਼ਿਲਕਾ, ਇਹ ਸਾਰੇ ਇਲਾਕਿਆਂ ਜਾ ਚੁੱਕੇ ਹਾਂ। ਬਹੁਤ ਜ਼ਿਆਦਾ ਮਾੜੇ ਹਾਲਾਤ ਨੇ ਲੋਕਾਂ ਦੇ, ਘਰ ਢਹਿ ਗਏ, ਫਸਲਾਂ ਰੁੜ ਗਈਆਂ, ਲੋਕ ਘਰੋਂ ਬੇਘਰ ਹੋ ਗਏ, ਪਸ਼ੂ ਮਰ ਗਏ, ਜਾਨਾਂ ਚਾਲੀ ਬਿਆਲੀ ਦੇ ਕਰੀਬ ਚਲੀਆਂ ਗਈਆਂ। ਤਾਂ ਇਹ ਸਾਰਾ ਜਿਹੜਾ ਨੁਕਸਾਨ ਹੈ ਇਹਦੀ ਪੂਰਤੀ ਨਹੀਂ ਹੋਣੀ। ਮੈਂ ਜਿੰਨਾ ਇੱਥੇ ਲੋਕ ਫਿਰਦੇ ਆ ਜਾਂ ਜਿੰਨੇ ਮੇਰੀ ਗੱਲ ਸੁਣਨਗੇ, ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ ਵੀ ਜਿੰਨਾ ਚਿਰ ਇਹ ਮੁੱਦੇ ਤੇ ਨਹੀਂ ਆਉਂਗੇ, ਵੀ ਸਾਡੇ ਡੈਮਾਂ ਦਾ ਪ੍ਰਬੰਧ, ਸਾਡੇ ਪਾਣੀ ਦਾ ਕੰਟਰੋਲ, ਸਾਡੇ ਹੈੱਡ ਵਰਕਸ ਦਾ ਕੰਟਰੋਲ ਸਾਡੇ ਕੋਲੇ ਹੋਣਾ ਚਾਹੀਦਾ। ਡੈਮ ਸੇਫਟੀ ਐਕਟ ਰੱਦ ਹੋਣਾ ਚਾਹੀਦਾ, ਸਟੇਟ ਸਬਜੈਕਟ ਹੈ ਇਹ, ਪੰਜਾਬ ਕੋਲੇ ਪਾਣੀ ਦਾ ਕੰਟਰੋਲ ਚਾਹੀਦਾ। ਸਾਨੂੰ ਪਤਾ ਹੋਵੇ ਕਿੰਨਾ ਪਾਣੀ ਆ ਗਿਆ, ਕਿਵੇਂ ਪਾਣੀ ਅੱਗੇ ਛੱਡਣਾ। ਤੁਸੀਂ ਜਿੰਨਾ ਮਰਜ਼ੀ ਆ ਬੋਰੀਆਂ ਬਾਰੀਆਂ ਚੱਕੀ ਫਿਰੋ ਤੇ ਬੰਨ ਬੰਨ੍ਹਦੇ ਫਿਰੋ, ਹਰ ਸਾਲ ਹੜ੍ਹ ਆਉਣਗੇ, ਮੈਂ ਲਿਖ ਕੇ ਦਿੰਦਾ ਇਹ ਗੱਲ।
ਕਿਉਂਕਿ ਹਰ ਸਾਲ ਜਿਹੜੇ ਹੜ੍ਹ ਜਿਹੜੇ ਆਏ,
ਰਹਿੰਦਾ ਖੂੰਦਾ ਇਹਨਾਂ ਨੇ ਵੀਹ ਵੀਹ ਫੁੱਟ ਦੀਆਂ ਸੜਕਾਂ ਬਣਾਤੀਆਂ ਭਾਰਤਮਾਲਾ ਦੀਆਂ, ਐ ਚਾਰ ਚੁਫੇਰੋਂ ਇਹਨਾਂ ਨੇ ਐ ਕੰਧਾਂ ਕੱਢਤੀਆਂ। ਜੇ ਯਕਦਮ ਪਾਣੀ ਆ ਗਿਆ ਪੰਜਾਬ, ਸਾਰਾ ਪੰਜਾਬ ਡੁੱਬ ਕੇ ਮਰੂ ਚੂਹੇ ਵਾਂਗੂ। ਇਹ ਇਹ ਅਸੀਂ ਕਿਸੇ ਬੰਦੇ ਨੇ ਇਹਨਾਂ ਗੱਲਾਂ ਦਾ ਵਿਰੋਧ ਕੀਤਾ ਵੀ ਵੀਹ ਫੁੱਟ ਦੀਆਂ ਸੜਕਾਂ ਕਿਉਂ ਬਣਾਈਆਂ ਭਾਈ? ਤੇ ਇਸ ਕਰਕੇ ਤੁਹਾਨੂੰ ਇਹ ਅਪੀਲ ਅਸੀਂ ਕਰਦੇ ਹਾਂ ਵੀ ਯਾਰ ਪੰਜਾਬ ਦੇ ਵਿੱਚ ਮੁੱਦਾ ਬਣਨਾ ਚਾਹੀਦਾ। ਤੁਸੀਂ ਮੈਨੂੰ ਦੱਸੋ, ਮੈਂ ਪਹਿਲੇ ਦਿਨ ਤੋਂ ਲੈ ਕੇ ਭੈਣ ਮੇਰੇ ਇਸ ਗੱਲ ਨੂੰ ਬੋਲਦਾ ਆ ਰਿਹਾ, ਪੰਜਾਬ ਦੇ ਲੋਕੋ ਮਸਲੇ ਨੂੰ ਸਮਝੋ, ਮੁੱਦੇ ਤੇ ਆਓ, ਲੜਾਈ ਮੁੱਦੇ ਦੀ ਲੜ ਗਏ। ਲੋਕ ਵਾਹ ਵਾਹ ਕਰੀ ਜਾਂਦਾ, ਫਲਾਣਾ ਲੀਡਰ ਪਾਣੀ 'ਚ ਵੜ ਗਿਆ, ਫਲਾਨਾ ਬੋਰੀਆਂ ਚੱਕ ਕੇ ਲਿਆਇਆ, ਫਲਾਨਾ ਬੰਬੂ ਕਾਟ ਲਿਆਇਆ।
ਇਹ ਵੀ ਸਥਾਨਕ ਲੋਕਾਂ ਦੀ ਮਦਦ ਦੇ ਨਾਲ ਜਿਹੜਾ ਲੱਗੀ।
ਇਹ ਤਾਂ ਆਹ ਲੋਕ ਨੇ, ਇਹ ਬੰਨ, ਇਹ ਜਿਹੜੇ ਬੰਨ ਵੀ ਮਾਰਨਗੇ ਨਾ, ਆਮ ਲੋਕ ਨੇ ਵਿਚਾਰੇ, ਆਮ ਪਿੰਡਾਂ 'ਚ ਉੱਠ ਕੇ ਸੰਗਤ, ਆਮ ਨੌਜਵਾਨ।
ਪਰ ਸਰ, ਸਵਾਲ ਇਹ ਵੀ ਆਉਂਦਾ ਕਿ ਹਰ ਸਾਲ ਟੈਕਸ ਵੀ ਭਰਦੇ ਨੇ, ਫਿਰ ਵੀ ਇਹ ਹਾਲਾਤ ਪਤਾ ਹੈ, ਫਲੱਡ ਆਨੇ ਵੀ ਹੈ, ਫਿਰ ਵੀ ਉਹਦਾ ਕੋਈ ਪੱਕਾ ਹੱਲ ਨਹੀਂ ਕੀਤਾ ਜਾਂਦਾ।
ਇਹ ਉਹੀ ਗੱਲ ਭੈਣੇ ਬਾਰ-ਬਾਰ, ਸੌ ਹੱਥ ਸਿਰੇ ਤੇ ਗੰਢ। ਜਦੋਂ ਪੰਜਾਬ ਸੈਂਟਰ ਦੇ ਏਜੰਡੇ ਤੇ ਨਹੀਂ ਹੈਗਾ ਤੇ ਫਿਰ ਪੰਜਾਬ ਲਈ ਕੋਈ ਕਿਉਂ ਸੋਚੂਗਾ? ਤੇ ਪੰਜਾਬ ਦੇ ਜਿਹੜੇ ਹੁਣ ਤੁਸੀਂ ਦੇਖੋ, ਧਾਰਾ ਅਠੱਤਰ ਦੇ ਖਿਲਾਫ ਉੱਨੀ ਸੌ ਉਨਾਸੀ ਦੇ ਵਿੱਚ ਪਟੀਸ਼ਨ ਪੈਂਦੀ ਹੈ, ਇੰਦਰਾ ਗਾਂਧੀ ਦਰਬਾਰੇ ਦੇ ਧੌਣ ਤੇ ਗੋਡਾ ਰੱਖ ਕੇ ਪਟੀਸ਼ਨ ਵਾਪਸ ਕਰਾ ਦਿੰਦੀ ਹੈ। ਅੱਜ ਅਸੀਂ ਉਹ ਪਟੀਸ਼ਨ ਵੀ ਨਹੀਂ ਪਾ ਸਕਦੇ। ਇੰਨਾ ਸਾਡੇ ਗਦਾਰਾਂ ਨੇ ਕੁਰਸੀਆਂ ਬਚਾਉਣ ਦੀ ਖਾਤਰ ਪੰਜਾਬ ਨੂੰ ਦਾਅ ਤੇ ਲਾਇਆ, ਉਹਦੇ ਲਈ ਕੋਈ ਸੋਚ ਹੀ ਨਹੀਂ ਰਿਹਾ ਇਹਨਾਂ ਗੱਲਾਂ ਨੂੰ। ਅੱਜ ਵੀ ਚੰਗੇ ਰਹਿਣਾ ਤਾਂ ਮੁੱਦਿਆਂ ਤੇ ਆ ਜਾਣਗੇ ਤਾਂ ਪੰਜਾਬ ਬਚ ਰਹੂਗਾ।
ਕਹਿਣਾ ਚਾਹੋਗੇ ਕੁਝ ਅਪੀਲ ਪ੍ਰਸ਼ਾਸਨ ਕੁਝ?
ਅਪੀਲ ਇਹੀ ਆ ਵੀ ਮੇਰਾ ਪਹਿਲੇ ਦਿਨ ਤੋਂ ਹੀ ਇਹ ਆ ਵੀ ਨਾ ਤਾਂ ਮੈਂ ਬੋਰੀਆਂ ਚੱਕਣ ਵਾਲਾ, ਨਾ ਮੈਂ ਕਹੀ ਚੱਕਣ ਵਾਲਾ ਤੇ ਨਾ ਮੇਰਾ ਇਹ ਕੰਮ ਆ। ਮੈਂ ਤਾਂ ਲੋਕਾਂ ਨੂੰ ਕਹਿਣਾ ਮੁੱਦੇ ਤੇ ਆਓ, ਲੜਾਈ ਲੜੋ ਪੰਜਾਬ ਦੇ ਹੱਕ ਦੀ, ਜੇ ਪੰਜਾਬ ਬਚਾਉਣਾ ਨਹੀਂ ਜਿੱਦੇ ਮਰਜ਼ੀ ਤੁਹਾਨੂੰ ਜਿਹੜੇ ਮਰਜ਼ੀ ਤਰੀਕੇ ਨਾਲ ਡੋਬ ਕੇ ਮਾਰ ਦੇਣਗੇ।
ਤਾਂ ਬਿਲਕੁਲ ਤੁਹਾਨੂੰ ਇੱਕ ਵਾਰ ਫਿਰ ਤੋਂ ਤਸਵੀਰਾਂ ਵੀ ਦਿਖਾ ਦਿੰਦੇ ਹਾਂ ਸਤਲੁਜ ਦਾ ਜਿਹੜਾ ਬੰਨ ਹੈ ਉਸ ਨੂੰ ਲੈ ਕੇ ਜਿਹੜੀਆਂ ਗੱਲਾਂ ਸਾਹਮਣੇ ਆ ਰਹੀਆਂ ਸੀ, ਤਾਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ।